ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ, ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ। ਇਹ ਸਰਕਾਰ ਵੀ ਦੇ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਂਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਹੈ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ, ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ ਹੋਈਆਂ।
ਭੂਪੇਸ਼ ਬਘੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ, ਪੰਜਾਬ ਵਿੱਚ ਜੁਟ ਜਾਣਾ ਚਾਹੀਦਾ ਹੈ ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਵੇ। ਜੋ ਕਾਂਗਰਸ ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਉਹਨਾਂ ਨੇ ਭੂਪੇਸ਼ ਬਘੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ ਰਾਹੁਲ ਗਾਂਧੀ ਜੀ ਨੂੰ ਵੀ ਇਸ ਬਾਰੇ ਆਪਣੀ ਰਿਪੋਰਟ ਦੇਣਗੇ। ਕਾਂਗਰਸ ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲ ਫੁੱਲ ਭੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ। ਅੱਜ ਇੱਥੇ ਵੇਰਕਾ ਸਾਹਿਬ ਦਾ ਪ੍ਰੋਗਰਾਮ, ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਾਹਿਬ ਤੋਂ ਦਿਵਾਉਣੀ ਸੀ, ਇਸ ਕਰਕੇ ਮੈਂ, ਚੰਨੀ ਸਾਹਿਬ, ਸਰਕਾਰੀਆ ਸਾਹਿਬ, ਔਜਲਾ ਸਾਹਿਬ, ਰੈਣੀ ਜੀ, ਸਾਰੀ ਸਮੁੱਚੀ ਲੀਡਰਸ਼ਿਪ ਔਰ ਅਜਨਾਲਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਝੰਡੀ ਦੇਣ ਆਏ ਹੈ। ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ। ਸਰਕਾਰ ਨੇ ਜੋ ਕੀਤਾ ਉਹਦਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ, ਜਿਵੇਂ ਆਪਰੇਸ਼ਨ ਸਿੰਦੂਰ ਦਾ ਕੀਤਾ ਸੀ। ਜਦੋਂ ਬਿਪਤਾ ਹੈ, ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਹਾਂ। ਪਰ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੈ ਉਹਦੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ, ਕਿਉਂ ਹੋਇਆ ਇਹ ਸਭ ਕੁਝ, ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ। ਇਹਦੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ।
फ्लड आया है, ये सरकारों के द्वारा, चाहे वो राज्य सरकार हो चाहे केंद्र सरकार हो, दोनों के नाकामी के कारण से यह बाढ़ आया हुआ है और इसका खामियाजा पूरा पंजाब भोग रहा है। दुर्भाग्यजनक बात यह है कि अभी तक के कितनी फसल बर्बाद हो गया, कितने खेत में रेत भर गए, कितने जान माल का नुकसान हुआ, कितने ढोर डंगर बह गए, कितने लोगों की मौत हुई, इसके बारे में कोई जानकारी सरकार के द्वारा दी जा रही है। दूसरी तरफ बाढ़ प्रभावित लोगों के लिए कोई राहत सामग्री, कोई राशि लोगों तक नहीं पहुंचाया जा रहा है। शुद्ध पेयजल और भोजन की व्यवस्था भी ठीक से नहीं की जा रही है। ये बेहद दुर्भाग्यजनक बात है कि इतना असंवेदनशील राज्य सरकार कैसे हो सकती है और इतना असंवेदनशील केंद्र सरकार कैसे हो सकती है। प्रधानमंत्री की तरफ से एक ट्वीट भी नहीं आया है यहाँ बाढ़ पीड़ितों के लिए। पंजाब के लोगों को उसे अपने हाल पे छोड़ दिया है। लेकिन कांग्रेस पार्टी ने हमारे चाहे सांसदगण हो, पूर्व मुख्यमंत्री हैं, प्रधान जी हैं, हमारे एमएलए, हमारे जिला के पदाधिकारी, सभी कार्यकर्ता और नेता प्रण प्राण से जुटे हुए हैं कि हम इस विभीषिका में जो केंद्र और राज्य सरकार के द्वारा निर्मित है, उसमें हम उनको, किसानों को, मजदूरों को, गरीबों को उनके हाल पे हम नहीं छोड़ सकते और इसलिए हर परिस्थिति में उनके साथ खड़े हैं और प्रत्येक दिन जाके अपने अपने क्षेत्रों में दौरा कर रहे हैं, लोगों को राहत सामग्री वितरित कर रहे हैं, कैसे सहयोग दिया जा सके वो हर संभव कार्य कर रहे हैं। मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं, दिन रात मेहनत कर रहे हैं। और दुर्भाग्यजनक बात यह है, केंद्र सरकार की तरफ से कोई राहत घोषणा नहीं हुई है, राज्य के ओर से कोई।
Daily post starting है, डेली पोस्ट प्रोमो स्टार्ट हुआ था जब तो अब तो मैं इंडियन एक्सप्रेस दिल्ली में। हेलो।